ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੁਛ ਡਰੇਗਨ ਦੇ ਬੂਟੇ ਮੰਗਾਏ ਆ oneline ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਉਂਦੇ ਆ, ਜੇ ਤੁਸੀਂ ਵੀ ਚਾਹੋ ਤਾਂ ਮੰਗਾ ਸਕਦੇ ਹੋ। ਪਰ ਮੈਂ ਇਹਦੀ ਆਪਣੇ ਹਿੰਦੀ ਚੈਨਲ ਤੇ ਵੀਡੀਓ ਪਾ ਦਿੱਤੀ ਸੀਗੀ, ਇਹਨਾਂ ਨੂੰ ਮਤਲਬ ਕਿ ਮੰਗਵਾਉਣ ਦੀ ਸਾਰੀ ਮੈਂ ਦੱਸਿਆ ਸੀ ਕਿਸ ਤਰ੍ਹਾਂ ਮੈਂ ਮੰਗਵਾਏ ਆ, ਕੀ ਸਹੀ ਦੱਸਿਆ, ਕੀ ਇਹਦੇ ਬਾਰੇ ਮੇਰਾ ਗਲਤ ਨਿਕਲਿਆ, ਜੋ ਮੰਗਾਇਆ ਉਹ ਪਲਾਂਟ ਨਿਕਲੇ ਜਾਂ ਨਹੀਂ ਨਿਕਲੇ, ਇਹ ਮੈਂ ਸਾਰਾ ਆਪਣੇ ਹਿੰਦੀ ਚੈਨਲ ਤੇ ਪਾਇਆ ਸੀ। ਤੇ ਅੱਜ ਮੈਂ ਲੱਗੀ ਸੀ ਤੁਹਾਨੂੰ ਦਿਖਾਣ ਕਿ ਮੈਂ ਸੱਤ ਵੈਰਾਈਟੀਆਂ ਮੰਗਾਈਆਂ। ਜੇ ਮੇਰੇ ਕਿਸੇ ਭੈਣ ਭਰਾ ਨੂੰ ਇਹਦੇ ਬਾਰੇ ਕੋਈ ਨੌਲੇਜ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਸਭ ਤੋਂ ਪਹਿਲੀ ਹੈਗੀ ਆ ਜੀ, ਇਹਦੇ ਵਿੱਚ ਇਹ ਸੱਤ ਬੂਟੇ ਆ, ਇਹਨਾਂ ਦੇ ਵਿੱਚ ਉੱਪਰ ਨਾਮ ਵਗੈਰਾ ਉਹਨਾਂ ਲਿਖ ਕੇ ਨਹੀਂ ਭੇਜੇ ਤੇ ਸਿਰਫ ਮੇਰੇ ਕੋਲ WhatsApp message ਆ, ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਲੱਗੀ ਆ ਦੱਸਣ। ਪਹਿਲਾ ਹੈਗਾ ਜੀ ਮਰੋਕਨ ਰੈੱਡ ਵੈਰਾਈਟੀ। ਮੈਨੂੰ ਇਹਨਾਂ ਬਾਰੇ ਨਹੀਂ ਪਤਾ, ਮੈਂ ਤਾਂ ਸਿਰਫ ਉਹਨਾਂ ਦੇ ਵਿਸ਼ਵਾਸ ਤੇ ਹੀ ਇਹਨਾਂ ਨੂੰ ਮੰਗਵਾਇਆ। ਤੇ ਹੁਣ ਤੁਸੀਂ ਮੈਨੂੰ ਦੱਸਿਓ ਵੀ ਮਰੋਕਨ ਰੈੱਡ ਵੈਰਾਈਟੀ ਹੁੰਦੀ ਆ ਜਾਂ ਨਹੀਂ। ਤੇ ਦੂਸਰੀ ਹੈਗੀ ਜੀ ਆਪਣੀ ਥਾਈ ਰੈੱਡ, ਇਹ ਵਾਲੀ ਥਾਈ ਰੈੱਡ ਆ। ਇਹ ਮੈਂ ਤੁਹਾਨੂੰ ਅੰਦਾਜ਼ੇ ਨਾਲ ਹੀ ਦੱਸ ਰਹੀ ਹਾਂ ਕਿਉਂਕਿ ਇਹਨਾਂ ਦੇ ਉੱਪਰ ਨਾਮ ਨਹੀਂ ਲਿਖੇ ਹੋਏ, ਇਹਨਾਂ ਵਿੱਚੋਂ ਕੋਈ ਵੀ ਬੂਟਾ ਹੋ ਸਕਦਾ ਥਾਈ ਰੈੱਡ ਦਾ। ਤੇ ਤੀਜੀ ਹੈਗੀ ਜੀ ਸ਼ਿਆਮ ਰੈੱਡ ਵੈਰਾਈਟੀ, ਤੇ ਇੱਕ ਹੈਗੀ ਜੀ ਇਜ਼ਰਾਈਲ ਰੈੱਡ ਵੈਰਾਈਟੀ, ਤੇ ਇੱਧਰ ਹੈਗੀ ਆ ਜੀ ਇੱਕ ਵੀਅਤਨਾਮ ਰੈੱਡ। ਮਤਲਬ ਇਹਨਾਂ ਨੇ ਸਾਰਿਆਂ ਦੇ ਮਗਰ ਰੈੱਡ ਰੈੱਡ ਹੀ ਲਗਾਇਆ ਹੋਇਆ ਆ, ਇਹਦੇ ਵਿੱਚ ਕੋਈ ਵੀ ਯੈਲੋ ਜਾਂ ਮਤਲਬ ਹੋਰ ਕਲਰ ਇਹਨਾਂ ਨੇ ਨਹੀਂ ਲਿਖਿਆ। ਇੱਕ ਹੈਗੀ ਜੀ ਪਿੰਕ ਰੋਜ਼ ਇਹ ਵਾਲੀ, ਇੱਕ ਹੈਗੀ ਜੀ ਜੈਂਬੋ ਰੈੱਡ। ਮੈਂ ਫੰਗੀਸਾਈਡ ਕਾਫੀ ਪਾਇਆ ਪਰ ਫਿਰ ਵੀ ਤੁਸੀਂ ਦੇਖੋ ਇਹਨਾਂ ਨੂੰ ਫੰਗਸ ਲੱਗ ਰਹੀ ਆ। ਹੁਣ ਜਦੋਂ ਇਹਨਾਂ ਨੂੰ ਫਰੂਟ ਆਏਗਾ ਨਾ, ਫਿਰ ਮੈਂ ਇਹਦੀ ਤੁਹਾਨੂੰ ਵੀਡੀਓ ਦੱਸੂਗੀ ਕਿ ਮਤਲਬ ਮੇਰੇ ਇਹ ਕਿਹੜੀਆਂ ਵੈਰਾਈਟੀਆਂ ਨਿਕਲੀਆਂ, ਕਿ ਸਾਰੇ ਸੇਮ ਹੀ ਵੈਰਾਈਟੀਆਂ ਨਿਕਲ ਆਉਂਦੀਆਂ। ਇਹਦੇ ਬਾਰੇ ਵੀ ਕੋਈ ਨੌਲੇਜ ਨਹੀਂ ਹੈਗੀ, ਸਿਰਫ ਮੈਂ ਉਹਨਾਂ ਦੇ ਵਿਸ਼ਵਾਸ ਤੇ ਹੀ ਮੰਗਵਾ ਲਿਆ। ਬਾਕੀ ਹੁਣ ਦੇਖੋ ਕਿਸ ਤਰ੍ਹਾਂ ਇਹ ਨਿਕਲਦੇ ਆ। ਤੇ ਤਿੰਨ ਮੈਂ ਮੰਗਾਏ ਆ ਨਿੰਬੂ ਦੀਆਂ ਵੈਰਾਈਟੀਆਂ, ਦੋ ਇੱਧਰ ਪਏ ਨੇ, ਇਹਨੂੰ ਹੁਣ ਇੱਥੇ ਆਪਣੇ ਕੋਲ ਆਣ ਕੇ ਇਹਨੂੰ ਫੁੱਲ ਲੱਗੇ ਆ ਪੰਜਾਬ ਦੇ ਵਿੱਚ। ਦੋ ਇਹ ਵਾਲੇ ਨੇ, ਇਹ ਹੈਗਾ ਇੱਕ ਕੁੰਭਕਾਟ ਨਿੰਬੂ ਹੈਗਾ, ਇੱਕ ਹੈਗਾ ਕੋਲਕਾਤਾ ਪੱਤੀ, ਤੇ ਇੱਕ ਇੱਧਰ ਮੈਂ ਥੱਲੇ ਰੱਖਿਆ ਹੋਇਆ ਇਹ ਵਾਲਾ, ਇਹ ਵਾਲਾ ਹੈਗਾ ਜੀ ਹਾਈਬ੍ਰਿਡ ਪੱਤੀ। ਪਿੱਛੇ ਗੁਲਾਬ ਦੇ ਬੂਟੇ ਵੀ ਸ਼ਾਇਦ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ। ਤੇ ਇਹ ਮੈਂ ਕੁਛ ਬੂਟੇ oneline ਮੰਗਾਏ ਸੀਗੇ ਤੇ ਹੁਣ ਜਦੋਂ ਇਹਨਾਂ ਦਾ ਰਿਵਿਊ ਮੈਂ ਫੇਰ ਦਊਂਗੀ ਜਦੋਂ ਇਹਨਾਂ ਨੂੰ ਫਲ ਲੱਗੂਗਾ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਮੰਗਵਾ ਸਕਦੇ ਹੋ ਜਾਂ ਨਹੀਂ ਮੰਗਵਾ ਸਕਦੇ, ਕਿਉਂਕਿ ਹਜੇ ਮੈਨੂੰ ਵੀ ਇਹਨਾਂ ਬਾਰੇ ਇੰਨਾ ਜ਼ਿਆਦਾ ਨਹੀਂ ਪਤਾ ਹੈਗਾ। ਮੈਂ ਵੀ ਮੰਗਵਾ ਲਏ ਆ, ਬਾਕੀ ਦੇਖਦੇ ਆ ਹੁਣ ਕਿਸਮਤ ਦੇ ਸਹਾਰੇ ਕਿ ਇਹ ਕਿਸ ਤਰ੍ਹਾਂ ਦੇ ਨਿਕਲਦੇ ਨੇ, ਹੈ ਨਾ। ਤੇ ਇਹ ਹੈਗੇ ਆਪਣੇ ਕੁਛ ਇੱਧਰ ਗੁਲਾਬ ਦੇ ਬੂਟੇ ਲੱਗੇ ਹੋਏ ਆ। ਮੈਂ ਆਪਣਾ ਇਹ ਥੱਲੇ ਜਿਹੜਾ ਵਿਹੜੇ ਦੇ ਵਿੱਚ ਗਾਰਡਨ ਹੈ, ਇਹ ਸ਼ਾਇਦ ਤੁਹਾਨੂੰ ਕਦੀ ਵੀ ਨਹੀਂ ਦਿਖਾਇਆ। ਅੱਜ ਥੋੜ੍ਹਾ ਜਿਹਾ ਆਪਾਂ ਇਹਦਾ ਓਵਰਵਿਊ ਤੁਹਾਨੂੰ ਦੇ ਦਿੰਨੇ ਆ ਕਿ ਵੀਡੀਓ ਬਹੁਤ ਜ਼ਿਆਦਾ ਛੋਟੀ ਹੈ, ਡਰੇਗਨ ਦੀ ਕਿੰਨੀ ਕੁ ਹੀ ਵੀਡੀਓ ਬਣੂਗੀ, ਹੈ ਨਾ। ਤੇ ਆਪਾਂ ਇਹ ਤੁਹਾਨੂੰ ਆਪਣਾ ਸਾਰਾ ਗਾਰਡਨ ਜਿਹੜਾ ਦਿਖਾ ਦਿੰਨੇ। ਬਹੁਤ ਜ਼ਿਆਦਾ ਗਮਲਾ ਆ ਇੱਥੇ ਮੇਰੇ ਕੋਲ, ਮਤਲਬ ਮੈਨੂੰ ਲੱਗਦਾ ਡੇਢ ਦੋ ਸੌ ਤੋਂ ਉੱਤੇ ਗਮਲੇ ਹੋਣੇ। ਕਿਸੇ ਦਿਨ ਮੈਂ ਸਾਰੇ ਗਿਣ ਕੇ ਫਿਰ ਤੁਹਾਨੂੰ ਇੱਕ ਵਾਰੀ ਦਿਖਾਉਂਗੀ।
ਪੰਦਰਾਂ ਵੀਹ ਬੂਟੇ ਲਗਭਗ ਜਿਹੜੇ ਹੈਗੇ ਉਹ ਆਪਣੇ ਕੋਲ ਗੁਲਾਬ ਦੇ ਹੈਗੇ ਆ, ਬਾਕੀ ਸਾਰੇ ਅਲੱਗ-ਅਲੱਗ ਵੈਰਾਈਟੀਆਂ ਆ। ਇੱਧਰ ਆ ਤੁਸੀਂ ਦੇਖ ਸਕਦੇ ਹੋ, ਬੱਤਖ ਦੇ ਵਿੱਚ ਇਹ ਮੈਂ ਇੱਕ ਲਗਾਈ ਹੋਈ ਆ, ਇਹ ਵੀ ਐਲੋਵੇਰੇ ਦੀ ਹੀ ਇੱਕ ਵੈਰਾਈਟੀ ਆ। ਇੱਧਰ ਮੇਰੇ ਕੋਲ ਬਹੁਤ ਸਾਰੇ ਕੈਕਟਸਾਂ ਦਾ ਢੇਰ ਤੁਸੀਂ ਕਹਿ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਕੈਕਟਸ, ਕੈਕਟਸਾਂ ਦਾ ਜੰਗਲ ਬਣਿਆ ਹੋਇਆ ਇੱਧਰਲੀ ਸਾਈਡ। ਸਿਰਫ ਤਿੰਨ ਬੂਟੇ ਜਿਹੜੇ ਦੂਜੇ ਆ ਉਹ ਵੀ ਮੈਂ ਹੁਣ ਚੱਕ ਦੇਣੇ ਜਦੋਂ ਬਾਰਿਸ਼ਾਂ ਸ਼ੁਰੂ ਹੋਈਆਂ, ਤੇ ਇੱਧਰ ਸਾਰੇ ਹੀ ਮੈਂ ਜਿਹੜੇ ਨਾ ਕੈਕਟਸ ਆਪਣੇ ਕੈਕਟਸਾਂ ਦਾ ਜੰਗਲ ਬਣਾ ਦੇਣਾ ਇੱਧਰਲੀ ਸਾਈਡ, ਛੋਟਾ ਜਿਹਾ ਗਾਰਡਨ ਸਿਰਫ ਕੈਕਟਸ। ਹੁਣ ਮੈਂ ਤੁਹਾਨੂੰ ਇੱਧਰਲੀ ਸਾਈਡ ਦਿਖਾਨੀ ਆ ਆਪਣੇ ਬੂਟੇ। ਇਹਦੇ ਵਿੱਚ ਤਿੰਨ ਚਾਰ ਵੈਰਾਈਟੀਆਂ ਨਾ ਬੇਰੀਆਂ ਦੀਆਂ ਆ, ਤੁਸੀਂ ਦੇਖੋ। ਇਹਨਾਂ ਨੂੰ ਮੈਂ ਨਾ ਹੁਣ ਬਾਹਰ ਲਗਾ ਦੇਣਾ, ਬਸ ਆ ਬਾਰਿਸ਼ਾਂ ਸ਼ੁਰੂ ਹੋ ਗਈਆਂ ਤੇ ਬਾਹਰ ਲਗਾ ਦੇਣੇ ਆ। ਤਿੰਨ ਵੈਰਾਈਟੀਆਂ ਇੱਥੇ ਬੇਰੀ ਦੀਆਂ, ਇੱਕ ਵੀਅਤਨਾਮ ਬੇਰ ਹੈਗਾ, ਇੱਕ ਹੈਗਾ ਥਾਈ ਗ੍ਰੀਨ ਐਪਲ ਬੇਰ। ਇਹ ਪਤਾ ਨਹੀਂ ਕਿਹੜੀਆਂ ਫਲੀਆਂ ਦਾ ਬੂਟਾ ਆ, ਮੈਂ ਕਿਤੇ ਉਹਨਾਂ ਦੀ ਟਾਹਣੀ ਤੋੜ ਕੇ ਲਿਆਈ ਸੀਗੀ ਤੇ ਮੈਂ ਉਹਦੀਆਂ ਟਾਹਣੀਆਂ ਨਾ ਇੱਥੇ ਮਿੱਟੀ 'ਚ ਨੱਪ ਦਿੱਤੀਆਂ, ਤੇ ਤੁਸੀਂ ਦੇਖ ਲਓ ਉੱਤੋਂ ਹੀ ਇਹ ਜਿਹੜੀਆਂ ਫਲੀਆਂ ਨਾ ਇਹ ਚੱਲ ਪਈਆਂ ਹੁਣ। ਤੇ ਪਰ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਇਹ ਕੀ ਮੈਂ ਲਗਾਇਆ ਸੀ ਤੇ ਕੀ ਇਹਨੂੰ ਲੱਗੂਗਾ। ਜਦੋਂ ਲੱਗੂਗਾ ਕੁਛ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਇਹ ਹੈਗਾ ਜਾਮਨੂੰ, ਇਹਨੂੰ ਲੱਗੇ ਨੂੰ ਤੀਜਾ ਸਾਲ ਹੋ ਗਿਆ, ਤੇ ਇਸ ਬਾਰ ਇਹਨੂੰ ਤੁਸੀਂ ਦੇਖੋ ਜਾਮਨੂੰ ਲੱਗਿਆ ਇਹ ਗਮਲੇ ਵਿੱਚ ਹੀ। ਤੇ ਹੁਣ ਮੈਂ ਨਾ ਇਹਨੂੰ ਖੇਤ ਦੇ ਵਿੱਚ ਲਗਾ ਦੇਣਾ। ਮੈਂ ਸਿਰਫ ਦੇਖ ਰਹੀ ਸੀ ਕਿ ਇਹ ਜਾਮਨੂੰ ਪੱਕ ਜਾਣ ਤੇ ਇਹਨਾਂ ਨੂੰ ਮੈਂ ਡਿਸਟਰਬ ਨਾ ਕਰਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਜਦੋਂ ਆਪਾਂ ਬੂਟੇ ਨੂੰ ਪੱਟ ਕੇ ਲਗਾਉਂਦੇ ਆ ਨਾ ਜ਼ਮੀਨ 'ਤੇ, ਤੇ ਫਿਰ ਉਹ ਜਾਮਨੂੰ ਜਿਹੜੇ ਉਹ ਝਾੜ ਦੇਣੇ ਇਹਨੇ। ਤੇ ਮੈਂ ਕਿਹਾ ਚਲੋ ਪੱਕ ਲੈਣ ਪਹਿਲਾਂ, ਫਿਰ ਆਪਾਂ ਇਹਨੂੰ ਖੇਤ ਵਿੱਚ ਲਗਾ ਦੇਣਾ। ਇੱਧਰ ਇਹ ਹੈਗਾ ਥਾਈ ਮੈਂਗੋ। ਬਾਕੀ ਇੱਧਰ ਹੋਰ ਮਿਕਸ ਲੱਗੇ ਹੋਏ ਆ ਸਾਰੇ। ਇਹ ਵਾਲਾ ਬੋਹੜ ਵੈਰੀਗੇਟਡ ਹੈਗਾ ਵਾ ਇਹ, ਕੀ ਇਹਨੂੰ ਕਹਿੰਦੇ ਹੁੰਦੇ ਆ, ਨਾਮ ਨਹੀਂ ਯਾਦ ਮੈਨੂੰ ਹੁਣ, ਤੁਸੀਂ ਦੇਖ ਕੇ ਦੇਖ ਸਕਦੇ ਹੋ ਕੀ ਇਹਦਾ ਨਾਮ ਆ। ਮੈਨੂੰ ਜ਼ਿਆਦਾਤਰ ਬੂਟਿਆਂ ਦੇ ਨਾ ਨਾਮ ਵਗੈਰਾ ਭੁੱਲ ਜਾਂਦੇ ਆ, ਪਰ ਲਗਾਉਣ ਦਾ ਬਹੁਤ ਸ਼ੌਂਕ ਆ। ਇਹ ਹੈਗਾ ਡਿਕ ਪੌਨ ਔਰੇਂਜ, ਕੁਛ ਇਸ ਤਰ੍ਹਾਂ ਉਹਨਾਂ ਨੇ ਬੋਲਿਆ ਸੀਗਾ। ਇਹਨੂੰ ਵੀ ਮੈਂ ਹੁਣ ਜ਼ਮੀਨ 'ਤੇ ਲਗਾ ਦੇਣਾ। ਇਹਨੂੰ ਵੀ ਸਾਲ ਇੱਕ ਲੱਗੇ ਨੂੰ ਹੋ ਗਿਆ ਗਮਲੇ ਵਿੱਚ। ਮੈਂ ਇੱਕ ਦੋ ਵਾਰੀ ਇਹ ਗੱਲ ਨੋਟ ਕੀਤੀ ਹੈ ਕਿ ਜਦੋਂ ਆਪਾਂ ਕੋਈ ਵੀ ਬੂਟਾ ਜ਼ਮੀਨ 'ਤੇ ਲਗਾ ਦਿੰਦੇ ਹਾਂ ਨਾ, ਕਈ ਵਾਰੀ ਉਹ ਛੇਤੀ ਚੱਲਦਾ ਨਹੀਂ ਹੈਗਾ। ਸਾਡੇ ਨਹੀਂ ਚੱਲਦਾ ਕਿਉਂਕਿ ਸਾਡੇ ਦੋਨਾ ਦੋਨੇ ਦਾ ਇਲਾਕਾ ਪੈ ਜਾਂਦਾ। ਅਤੇ ਇਸ ਵਾਰੀ ਇਸ ਕਰਕੇ ਨਾ ਮੈਂ ਇਹਨੂੰ ਇੱਕ ਸਾਲ ਗਮਲੇ ਦੇ ਵਿੱਚ ਲਗਾਉਂਦੀ ਹੁੰਦੀ ਹਾਂ। ਗਮਲੇ ਦੇ ਵਿੱਚ ਜਦੋਂ ਉਹਦੀਆਂ ਜਿਹੜੀਆਂ ਜੜ੍ਹਾਂ ਆ ਨਾ, ਉਹ ਗਮਲੇ ਦੇ ਨਾਲ, ਮਤਲਬ ਰੂਟ ਰੋਟ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਹਾਂ, ਜਦੋਂ ਰੂਟ ਰਾਟ ਹੁੰਦਾ ਨਾ ਤੇ ਫਿਰ ਬੂਟਾ ਜਿਹੜਾ ਬਹੁਤ ਜਲਦੀ ਗਰੋਥ ਕਰਦਾ ਆ। ਉਹਨੂੰ ਲੱਗਦਾ ਵੀ ਹੁਣ ਮਿੱਟੀ ਖਤਮ ਹੋ ਚੁੱਕੀ ਆ ਤੇ ਮੈਂ ਆਪਣਾ ਮਤਲਬ ਛੇਤੀ ਛੇਤੀ ਵਧਾਂ।
ਤੇ ਮਤਲਬ ਇੱਕ ਸਾਈਕਲ ਕਹਿ ਲਓ, ਇਹਨਾਂ ਦਾ ਵੀ ਸਾਈਕਲ ਹੁੰਦਾ ਆ, ਮਤਲਬ ਚੱਲੀ ਜਾਂਦਾ ਬੂਟਿਆਂ ਦਾ ਵੀ, ਜਿੱਦਾਂ ਆਪਣੀ ਜ਼ਿੰਦਗੀ ਚੱਲਦੀ ਉੱਦਾਂ ਇਹਨਾਂ ਦਾ ਵੀ ਇੱਕ ਸਾਈਕਲ ਚੱਲਦਾ ਵੀ ਇੰਨੀ ਕੁ ਉਮਰ ਆ, ਇੰਨੀ ਕੁ ਉਮਰ ਦੇ ਵਿੱਚ ਮੈਂ ਵਧਣਾ ਆ ਤੇ ਮੈਂ ਆਪਣੇ ਗਾਂਹ ਬੱਚੇ ਬੇਬੀ ਪੈਦਾ ਕਰਨੇ। ਇਸ ਕਰਕੇ ਜਦੋਂ ਰੂਟ ਰਾਟ ਹੁੰਦਾ ਨਾ ਤੇ ਫਿਰ ਮਤਲਬ ਜਲਦੀ ਬੂਟਾ ਗਰੋਥ ਕਰਦਾ ਆ। ਇਸ ਕਰਕੇ ਮੈਂ ਸਾਲ ਇੱਕ ਗਮਲੇ 'ਚ ਰੱਖਦੀ ਹੁੰਦੀ, ਉਸ ਤੋਂ ਬਾਅਦ ਫਿਰ ਜ਼ਮੀਨ 'ਤੇ ਲਗਾ ਦੇਣਾ। ਇਸੇ ਕਰਕੇ ਮੈਂ ਜਾਮਨੂ ਨੂੰ ਵੀ ਦੋ ਸਾਲ ਰੱਖਿਆ ਤੇ ਇਹਨੂੰ ਵੀ ਦੇਖ ਲਓ, ਦੇਖ ਲਓ ਤੁਸੀਂ ਫਲ ਲੱਗਿਆ ਆ। ਤੇ ਜਿਹੜਾ ਜਾਮਨੂ ਇਹਦੇ ਨਾਲ ਦਾ ਮੈਂ ਬਾਹਰ ਖੇਤ 'ਚ ਲਗਾਇਆ ਹੋਇਆ, ਉਹਨੂੰ ਸੱਤ ਸਾਲ ਹੋ ਗਏ ਆ, ਉਹਨੂੰ ਹਜੇ ਤੱਕ ਫਲ ਨਹੀਂ ਲੱਗਾ ਤੇ ਬੂਟਾ ਉਹ ਵੀ ਗ੍ਰਾਫਟਡ ਹੀ ਸੀਗਾ। ਤੇ ਕੁਛ ਮੈਂ ਅੱਜ ਪੋਟ ਮੰਗਾਏ ਆ, ਉਹ ਹੁਣ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ। ਉਹਦੇ ਵਿੱਚ ਨਾ ਮੈਂ ਕੈਕਟਸਾਂ ਦਾ ਜੰਗਲ ਬਣਾਉਣਾ ਛੋਟਾ ਜਿਹਾ, ਤੇ ਉਹਦੇ ਵਿੱਚ ਆਪਾਂ ਫਿਰ ਸ਼ਾਮੀ ਮੈਂ ਅੱਜ ਲਗਾਉਣੇ ਆ, ਤੇ ਉਹਦੀ ਵੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਚੌਵੀ ਪੀਸ ਆ ਤੇ ਚੌਵੀ ਪੀਸ ਹੀ ਮੈਂ ਜਿਹੜੇ ਲਗਾਉਣੇ ਆ ਕੈਕਟਸ। ਤੇ ਦੂਜੀ ਸਾਈਡ ਵੀ ਹਲੇ ਬਹੁਤ ਸਾਰੇ ਗਮਲੇ ਪਏ ਆ, ਪਰ ਉਹ ਫਿਰ ਆਪਾਂ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ, ਵੀਡੀਓ ਬਹੁਤ ਲੰਬਾ ਹੋ ਜਾਣਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਛੋਟਾ ਜਿਹਾ ਵੀਡੀਓ ਵਧੀਆ ਲੱਗਾ ਹੋਊਗਾ। ਜੇਕਰ ਮੇਰਾ ਵੀਡੀਓ ਵਧੀਆ ਲੱਗਾ ਤਾਂ video like, comment, channel subscribe ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਗਮਲੇ ਮੇਰੇ ਕੋਲ ਬਹੁਤ ਜ਼ਿਆਦਾ ਆ, ਦਿਖਾਉਣ ਲੱਗਾ ਤਾਂ ਮੈਨੂੰ ਲੱਗਦਾ ਵੀ ਅੱਧੇ ਘੰਟੇ ਦੀ ਵੀਡੀਓ ਬਣ ਜਾਣੀ ਹੈ। ਛੱਤ ਤੇ ਵੀ ਜੇ ਤੁਹਾਨੂੰ ਇੱਥੋਂ ਦਿਖਾਈ ਦੇ ਰਹੇ ਹੋਣ ਨਾ, ਤੇ ਚਾਲੀ ਪੰਜਾਹ ਗਮਲੇ ਜਿਹੜੇ ਛੱਤ ਦੀ ਬਨੇਰੀ ਤੇ ਹੀ ਪਏ ਆ, ਤੇ ਉਹ ਆਪਾਂ ਤੁਹਾਨੂੰ ਫਿਰ ਕਿਸੇ ਦਿਨ ਦਿਖਾਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਜਿਉਂਦੇ ਵਸਦੇ ਰਹੋ।